ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਧਰ ਦੇਖੋ, ਹਨੇਰਾ ਹੈ ਨਾ, ਟਾਈਮ ਦੇਖੋ। ਓਏ ਟਾਈਮ ਦਿਖਾ, ਇੱਕ ਮਿੰਟ ਰੁਕ ਜਾਓ। ਲੋ, ਕਿੰਨਾ ਹੋਇਆ? ਰਾਤ ਦਾ ਡੇਢ ਵਜੇ। ਚਲੋ ਦਾਸ ਨੇ ਤਾਂ ਨਿਤਨੇਮ ਸੰਪੂਰਨ ਕੀਤਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ। ਹੁਣ ਗੱਲ ਇਹ ਹੈ, ਜਿਹੜੀ ਗੱਲ ਕਰਕੇ ਮੈਂ ਰਾਤ ਨੂੰ ਇਸ ਵੇਲੇ ਵੀਡੀਓ ਬਣਾ ਰਿਹਾ, ਕਿਉਂਕਿ ਅਸੀਂ ਸਤਿਗੁਰੂ ਮਹਾਰਾਜ ਜੀ ਦੀ ਅਕਾਲੀ ਫੌਜ ਆ, ਇਹ ਤੁਹਾਨੂੰ ਪਤਾ ਹੀ ਹੈ। ਕਈ ਲੋਕੀ ਕਹਿੰਦੇ ਇਸ ਵੇਲੇ ਮਾੜੀਆਂ ਤਾਕਤਾਂ ਦਾ ਪਹਿਰਾ ਲੱਗ ਜਾਂਦਾ, ਇੱਦਾਂ ਹੋ ਜਾਂਦਾ, ਉਹ ਹੋ ਜਾਂਦਾ। ਇਸ ਵੇਲੇ ਸ਼ਹੀਦਾਂ ਦਾ ਪਹਿਰਾ ਲੱਗਦਾ। ਬਾਰਾਂ ਜਦੋਂ ਵੱਜ ਜਾਂਦੇ, ਅੰਮ੍ਰਿਤ ਵੇਲਾ ਹੋ ਜਾਂਦਾ, ਅਕਾਲੀ ਫੌਜਾਂ ਦਾ ਪਹਿਰਾ ਲੱਗ ਜਾਂਦਾ। ਲੋਕੀ ਕਹਿੰਦੇ ਆਹ ਦੇਖੋ ਨਾ, ਪੂਰਾ ਘੁੱਪ ਹਨੇਰਾ ਹੈ ਨਾ, ਆਹ ਲਾਈਟ ਜਗਦੀ ਆਪਣੀ, ਨਹੀਂ ਤਾਂ ਹਨੇਰਾ ਹੀ ਹਨੇਰਾ। ਦੇਖੋ ਤੁਹਾਨੂੰ ਮੈਂ ਇੱਦਾਂ ਦਿਖਾ ਦਿੰਦਾ, ਦੇਖੋ ਦਿਖਦਾ ਕੁਛ ਦੀਦਾ? ਹੁਣ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ, ਰੁਕ ਜਾਓ। ਆਮ ਬੰਦਾ ਤਾਂ ਚਲੋ ਮੈਂ ਵੀ ਆਮ ਬੰਦਾ ਹੀ ਵੈਸੇ, ਇੱਕ ਚੀਜ਼ ਹੋਰ ਦਿਖਾਉਣਾ ਹੈ। ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਤੇਰਾ ਭਲਾ ਹੋ ਜੇ। ਹਾਂ, ਆਹ ਦੇਖੋ, ਇਹ ਬਿਲਕੁਲ ਹਨੇਰਾ ਹੈ ਇੱਧਰ, ਠੀਕ ਹੈ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਪੂਰਾ ਸ਼ਹੀਦੀ ਪਹਿਰਾ ਹੁੰਦਾ ਇਸ ਵੇਲੇ। ਤੁਸੀਂ ਕਹਿੰਦੇ ਇੱਥੇ ਮਾੜੀਆਂ ਰੂਹਾਂ ਦਾ ਪਹਿਰਾ ਇਹ ਹੈ ਉਹ ਹੈ, ਤੁਸੀਂ ਦੇਖੋ ਆਹ ਘਰ ਆਪਣਾ, ਹੂੰ ਇੱਥੇ ਜੇ ਤੁਹਾਨੂੰ ਇਹੋ ਜਿਹੇ ਟਾਈਮ 'ਤੇ ਡਰ ਵੀ ਲੱਗੇ, ਵੈਸੇ ਤਾਂ ਕੁਛ ਨਹੀਂ ਹੈ ਇੱਥੇ, ਸਤਿਗੁਰੂ ਮਹਾਰਾਜ ਦੀਆਂ ਸ਼ਹੀਦੀ ਫੌਜਾਂ ਦਾ ਪੂਰਾ ਪਹਿਰਾ ਹੈ, ਜਦੀ ਲੱਗ ਜਾਓ। ਆਹ ਦੇਖੋ ਬੀਆਬਾਨ ਜੰਗਲ ਹੈ, ਠੀਕ ਹੈ। ਆਮ ਬੰਦੇ ਨੂੰ ਇੱਥੋਂ ਭੈ ਆਊਗਾ, ਇੱਥੇ ਖੜ੍ਹ ਕੇ ਲੱਗ ਜਾਈਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਜੇ ਕਿਤੇ ਹੁਣ ਮੈਂ ਇੱਥੇ ਸ਼ਸਤਰਨਾਮ ਮਾਲਾ ਸ਼ੁਰੂ ਕਰ ਲਵਾਂ, ਮੰਨ ਲਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ, ਆਥ ਸ਼੍ਰੀ ਸ਼ਸਤਰਨਾਮ ਮਾਲਾ ਪੁਰਾਣ ਲਿਖਿਆ ਤੇ ਪਾਤਸ਼ਾਹੀ ਦਸਵੀਂ ਦੋਹਰਾ, ਸਾਂਗ ਸਰੋਹੀ ਸਾਹਿਬ ਹਸਤੀਰ ਤੁਪਕ ਤਰਵਾਰ, ਸਤਰਾਂ ਤੱਕ ਕਵਚਾਂਤ ਕਰ ਕਰੀਏ ਰਾਛਾ ਮਾਰ। ਇਹ ਤਾਂ ਮੈਂ ਤੁਹਾਨੂੰ ਵੈਸੇ ਦੱਸ ਰਿਹਾ, ਇਹਨਾਂ ਦੇ ਚੀਕਾਂ ਪੈਣ ਲੱਗ ਜਾਂਦੀਆਂ, ਠੀਕ ਹੈ। ਸੋ ਆਪਾਂ ਕੋਈ ਮਤਲਬ ਇਹ ਨਹੀਂ ਕਰ ਰਹੇ, ਮੈਂ ਤੁਹਾਨੂੰ ਦੱਸ ਰਿਹਾ ਵੀ ਸ਼ਹੀਦੀ ਪਹਿਰਾ ਹੁੰਦਾ ਇਸ ਵੇਲੇ ਪੂਰਾ। ਅਕਾਲ ਪੁਰਖ ਦੀਆਂ ਸ਼ਹੀਦੀ ਫੌਜਾਂ ਉਤਰੀਆਂ ਹੁੰਦੀਆਂ ਇਸ ਵੇਲੇ, ਸਮਝ ਗਏ? ਸੋ ਇਹ ਚੀਜ਼ਾਂ ਨੇ। ਇਹ ਆਹ ਦੇਖੋ, ਹੁਣ ਮੈਂ ਇੱਧਰ ਦੇ ਉੱਪਰ ਦੀ ਘੁੰਮ ਕੇ ਆਇਆ, ਤੁਸੀਂ ਆਪਣਾ ਘਰ ਦੇਖਿਆ ਹੀ ਹੈ, ਉੱਪਰ ਦੀ ਪਿੱਛੇ ਕਿਵੇਂ ਨੇ, ਬਿਲਕੁਲ ਜੰਗਲ ਹੈ, ਸਮਝਦੇ ਹੋ? ਹੁਣ ਇੱਥੇ ਲਾਈਟ 'ਚ ਖੜ੍ਹ ਕੇ ਗੱਲ ਕਰਦੇ ਹਾਂ ਆਪਾਂ, ਮੈਨੂੰ ਐਂ ਕੋਈ ਉੱਠ ਨਾ ਜਾਵੇ ਉੱਧਰ।
ਸਮਝਦੇ ਹੋ? ਡਰਨਾ ਨਹੀਂ ਹੈ, ਡਰਨਾ ਨਹੀਂ ਹੈ ਬਿਲਕੁਲ ਵੀ। ਇਹ ਕੋਈ ਮਾੜੀਆਂ ਤਾਕਤਾਂ ਦਾ ਟਾਈਮ ਨਹੀਂ ਹੁੰਦਾ ਇਸ ਵੇਲੇ, ਸਮਝਦੇ ਹੋ? ਇਹ ਸਾਰਾ ਜਿਹੜਾ ਟਾਈਮ ਹੈ ਸ਼ਹੀਦੀ ਫੌਜਾਂ ਦੇ। ਮੈਂ ਹੌਲੀ ਤਾਂ ਬੋਲਦਾ, ਆਪਾਂ ਕਿਸੇ ਨੂੰ ਉਠਾਉਣਾ ਨਹੀਂ, ਸਮਝਦੇ ਹੋ? ਇੱਕ ਮਿੰਟ ਮੈਂ ਕੁੰਡਾ ਲਾ ਦਾਂ। ਇੱਕ ਮਿੰਟ, ਇੱਕ ਮਿੰਟ, ਠੀਕ ਹੈ, ਸਮਝ ਗਏ ਤੁਸੀਂ? ਇਹ ਸਿਰਫ ਮੈਂ ਇੰਨੀ ਰਾਤ ਨੂੰ ਅੱਜ ਕਿਉਂ ਮੈਨੂੰ ਉਹ ਮਤਲਬ ਇੱਕ ਮਿੰਟ ਕਿਹਦਾ ਫੋਨ, ਕਿਉਂ ਮੈਂ ਮਤਲਬ ਇਹ ਸ਼ੂਟ ਕੀਤੀ ਜੀ, ਤਾਂ ਕਿ ਤੁਹਾਨੂੰ ਤੁਹਾਡੇ ਅੰਦਰੋਂ ਜਿਹੜਾ ਉਹ ਹੈ ਨਾ ਡਰ ਖਤਮ ਹੋਵੇ ਵੀ ਹਾਂ, ਠੀਕ ਹੈ ਨਾ। ਸੋ ਇਸ ਕਰਕੇ ਡਰਨਾ ਨਹੀਂ ਹੈ ਕਦੇ ਵੀ, ਭੈ ਦੇ ਵਿੱਚ ਨਹੀਂ, ਨਾ ਨਾ ਮਤਲਬ ਨਹੀਂ ਹੈ। ਹੁਣ ਮੈਂ ਇੱਥੋਂ ਪਿੱਛੇ ਆ ਲੌਕ ਕਰਿਆ ਹੋਇਆ, ਇਸ ਵੇਲੇ ਲੌਕ ਕਰ ਦੇਣਾ, ਨਹੀਂ ਤਾਂ ਨਾ ਕਈ ਵਾਰੀ ਐਂ ਹੁੰਦਾ ਵੀ ਬਿੱਲੀ ਛਾਲ ਮਾਰ ਕੇ ਇਹਨੂੰ ਖੋਹ ਲੈਂਦੀ, ਪਿੱਛੇ ਬਿੱਲੀ ਆਉਂਦੀ ਹੁੰਦੀ ਇੱਕ, ਇਹਦਾ ਹੁੰਦਾ। ਦੇਖੋ ਬਿਲਕੁਲ ਬੀਆਬਾਨ ਜੰਗਲ, ਮੈਂ ਚਾਬੀ ਲਿਆਉਣਾ ਤੁਹਾਨੂੰ ਦਿਖਾਓ, ਹੈ ਨਾ। ਸੋ ਕਹਿਣ ਦਾ ਮਤਲਬ ਇਹ ਹੈ ਵੀ ਬਾਰਾਂ ਵਜੇ ਅੰਮ੍ਰਿਤ ਵੇਲੇ ਪੂਰਾ ਸ਼ਹੀਦੀ ਪਹਿਰਾ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਐਵੇਂ ਲੋਕਾਂ ਦੇ ਵਹਿਮਾਂ ਦੇ ਵਿੱਚ, ਡਰ ਦੇ ਵਿੱਚ ਨਾ ਤੁਸੀਂ ਐਵੇਂ ਉਹ ਹੋ ਜਾ ਕਰੋ। ਆਪਾਂ ਤੁਹਾਨੂੰ ਉਹ ਖੁੱਲ੍ਹ ਜਾ, ਖੁੱਲ੍ਹ ਜਾ ਬਾਈ, ਖੁੱਲ੍ਹ ਜਾ। ਆਹ ਦੇਖੋ, ਦੁਬਾਰਾ ਦਿਖਾ ਦਿੰਦਾ, ਆਹ ਦੇਖੋ, ਠੀਕ ਹੈ। ਇੱਕ ਮਿੰਟ ਮੈਂ ਲਾਈਟ ਜਗਾ ਕੇ ਤੁਹਾਨੂੰ ਦਿਖਾ ਦਿੰਦਾ ਮੈਂ ਤਾਂ। ਆਹ ਦੇਖੋ, ਆਹ ਬਿਲਕੁਲ ਬੀਆਬਾਨ ਜੰਗਲ, ਨਾਲੇ ਕਈ ਸੌ ਕਿਲੋਮੀਟਰ ਇੱਥੋਂ ਆ ਜੰਗਲ ਚੱਲ ਪੈਂਦਾ ਅੱਗੇ ਨੂੰ, ਬਹੁਤ ਕਈ ਸੌ ਕਿਲੋਮੀਟਰ, ਠੀਕ ਹੈ, ਦੀਂਦਾ। ਸੋ ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਹੀ ਹੁੰਦਾ, ਕਿਸੇ ਦੇ ਪਿੱਛੇ ਐਵੇਂ ਵਹਿਮਾਂ 'ਚ ਨਾ ਪੈ ਜਾ ਕਰੋ, ਠੀਕ ਹੈ। ਇਹ ਚੀਜ਼ਾਂ ਮੈਨੂੰ ਤਾਂ ਕਰਨੀਆਂ ਪੈਂਦੀਆਂ ਨੇ। ਚਲੋ ਮੈਂ ਤਾਂ ਹੈਗਾ ਹੈਗਾ ਹੀ ਨਲਾਇਕ ਹਾਂ ਇੱਕ ਨੰਬਰ ਦਾ। ਆਹ ਲੈ ਆਪਾਂ ਭਾਵੇਂ ਇੱਥੇ ਬੱਤੀ ਬੰਦ ਕਰਕੇ ਆਰਾਮ ਨਾਲ ਸ਼ਹੀਦਾਂ ਦੇ ਆਸਰੇ ਬਹਿ ਜਾਂਦੇ ਹਾਂ ਇੱਥੇ ਆਰਾਮ ਨਾਲ, ਹੈ ਨਾ। ਹੁਣ ਮੇਰੇ ਕੋਲ ਹੈ ਤਾਂ ਨਹੀਂ, ਸ਼ਹੀਦ ਹੀ ਨੇ। ਲੈ ਇੱਥੇ ਆਰਾਮ ਨਾਲ ਬਹਿ ਜਾਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਆਰਾਮ ਨਾਲ ਟਿਕਾ ਟਿਕਾ ਕੇ ਬਾਣੀ ਪੜ੍ਹੋ, ਵਾਹਿਗੁਰੂ ਵਾਹਿਗੁਰੂ। ਆਪਾਂ ਅੰਦਰ ਚੱਲਦੇ ਹਾਂ, ਉਹ ਨਾ ਬੂਰੇ ਰੌਲਾ ਪਾਉਣ ਲੱਗ ਜਾਣ, ਠੀਕ ਹੈ। ਸੋ ਕਹਿਣ ਦਾ ਮਤਲਬ ਵੀ ਇਹ ਡਰ ਭੈ ਕੱਢੋ ਆਪਣੇ ਵਿੱਚੋਂ ਮਾੜੀਆਂ ਤਾਕਤਾਂ ਦੇ ਪ੍ਰਤੀ, ਮਹਾਰਾਜ ਨਾਲ ਜੁੜੋ। ਇੱਕ ਮਿੰਟ ਰੁਕ ਜਾਓ, ਲਾ ਦਈਏ ਆਪਾਂ, ਇੱਕ ਮਿੰਟ ਮੈਨੂੰ ਕੁੰਡਾ ਲਾ ਦਾਂ। ਉਹ ਤੇਰਾ ਭਲਾ ਹੋ ਜਾਏ।
ਸਮਝਦੇ ਹੋ? ਇਹ ਤੁਹਾਨੂੰ ਜਾਣ ਕੇ ਪ੍ਰੈਕਟੀਕਲ ਜਿਹਾ ਕਰਕੇ ਦਿਖਾਉਣਾ ਪੈਂਦਾ, ਨਹੀਂ ਫਿਰ ਅਗਲਾ ਕਹਿੰਦਾ ਵੀ ਪਤਾ ਨਹੀਂ ਐਵੇਂ ਬੋਲਦਾ ਰਹਿੰਦਾ, ਵੀ ਇਹਨੂੰ ਪਤਾ ਪੁਤਾ ਹੈ ਨਹੀਂਗਾ। ਪਤਾ ਤਾਂ ਮੈਨੂੰ ਕੁਛ ਵੀ ਨਹੀਂ, ਮੈਂ ਤਾਂ ਆਮ ਬੰਦਾ ਹੀ ਹਾਂ। ਪਰ ਐਂ ਵੀ ਸਤਿਗੁਰੂ ਮਹਾਰਾਜ ਸੱਚੇ। ਹੁਣ ਦੇਖੋ, ਇਹਨਾਂ ਤੋਂ ਵੱਡਾ ਤਾਂ ਨਹੀਂ ਕੋਈ ਹੈਗਾ, ਇਹਨਾਂ ਤੋਂ ਵੱਡਾ ਤਾਂ ਨਹੀਂ ਕੋਈ ਹੈਗਾ, ਕੁਛ ਨਹੀਂ। ਇਸ ਕਰਕੇ ਤਕੜੇ ਹੋ ਕੇ, ਕੋਈ ਕਲਯੁਗ, ਕੋਈ ਮਾੜੀ ਤਾਕਤ ਹੋਰ ਆ ਇਲੂਮੀਨਾਟੀ ਨੂਟੀ ਜਿਹੜੇ ਤੁਰੇ ਫਿਰਦੇ, ਸਤਿਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ, ਮਹਾਰਾਜ ਜੀ ਤੋਂ ਵੱਡਾ ਕੋਈ ਨਹੀਂ ਹੈਗਾ। ਜਦੋਂ ਸੂਖਮ ਸ਼ਸਤਰ ਪ੍ਰਗਟ ਹੁੰਦੇ ਨੇ ਨਾ, ਇਹ ਭੱਜਦੀਆਂ ਚੀਜ਼ਾਂ ਸਭ। ਸੋ ਚੜ੍ਹਦੀ ਕਲਾ 'ਚ ਰਹਿਣਾ ਹੈ, ਬਾਣੀ ਦਾ ਵੱਧ ਤੋਂ ਵੱਧ ਅਭਿਆਸ, ਠੀਕ ਹੈ, ਚੜ੍ਹਦੀ ਕਲਾ 'ਚ। ਇਹ ਕਲਯੁਗ ਨੂੰ ਬਿਲਕੁਲ ਦੀ ਔਕਾਤ ਦਿਖਾਉਣ ਵਾਸਤੇ ਸਤਿਗੁਰਾਂ ਨੇ ਸੇਵਾ ਲਈ ਹੈ, ਠੀਕ ਹੈ ਨਾ। ਇਹ ਤਾਂ ਕੁਛ ਵੀ ਨਹੀਂ, ਚਲੋ ਅਸੀਂ ਚਲੋ ਹੁਣ ਕਈ ਗੱਲਾਂ ਨੇ। ਸੋ ਕਹਿਣ ਦਾ ਮਤਲਬ ਇਸ ਵੇਲੇ ਪੂਰਾ ਅੰਮ੍ਰਿਤ ਵੇਲੇ ਸ਼ਹੀਦੀ ਪਹਿਰਾ ਹੁੰਦਾ ਹੈ, ਇਸ ਵੇਲੇ ਨਿਤਨੇਮ 'ਚ ਹੋ ਜਾਈਦਾ ਹੈ, ਬੰਦਗੀ 'ਚ ਹੋ ਜਾਈਦਾ, ਸਿਮਰਨ 'ਚ ਹੋ ਜਾਈਦਾ ਹੈ, ਠੀਕ ਹੈ ਨਾ, ਲਾਹਾ ਲਈਦਾ ਹੈ, ਠੀਕ ਹੈ ਨਾ। ਤੁਸੀਂ ਕਹੋਗੇ ਉਹ ਤੇਰਾ ਭਲਾ ਹੋ ਜੇ। ਆਹ ਦੇਖ ਲਓ ਟਾਈਮ ਦੁਬਾਰਾ ਦਿਖਾ ਦਿੰਦਾ, ਕਿੱਧਰ ਗਿਆ। ਲੈ ਇੱਕ ਉਨੱਤੀ ਹੋਈ ਸੀ ਉਦੋਂ, ਇੱਕ ਛੱਤੀ ਹੋ ਗਏ ਹੁਣ, ਠੀਕ ਹੈ ਨਾ। ਇੰਨਾ ਟਾਈਮ ਹੋਇਆ ਆਪਾਂ ਨੂੰ ਤੁਹਾਡੇ ਨਾਲ ਗੱਲ ਕਰਦਿਆਂ ਨੂੰ। ਸੋ ਕਦੇ ਵੀ ਜਦੋਂ ਵੀ ਤੁਸੀਂ ਤੁਹਾਨੂੰ ਐਂ ਲੱਗੇ, ਉਸੇ ਵੇਲੇ ਬਾਣੀ 'ਚ ਹੋ ਜਾਣਾ, ਸਿਮਰਨ 'ਚ ਹੋ ਜਾਣਾ ਹੈ। ਆਪਾਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਬਾਕੀ ਤੁਹਾਡੀ ਮੌਜ ਹੈ, ਠੀਕ ਹੈ ਨਾ। ਇਹ ਇੱਥੇ ਥੋੜ੍ਹੇ ਜਿਹੇ ਘਰ ਨੇ, ਇੱਕ ਟਾਊਨ ਹੈ ਇਹ, ਇਹਦੇ ਅੱਗੇ ਬਿਲਕੁਲ, ਹੁਣ ਮੈਂ ਨਾਮ ਨਹੀਂ ਦੱਸਣਾ, ਫਿਰ ਆਪਦੀ ਪ੍ਰਾਈਵੇਸੀ ਹੁੰਦੀ ਹਰ ਬੰਦੇ ਦੀ, ਠੀਕ ਹੈ ਨਾ। ਇਹਦੇ ਅੱਗੇ ਬਿਲਕੁਲ ਫੋਰੈਸਟ ਹੈ, ਜੰਗਲ ਹੀ ਜੰਗਲ ਹੈ, ਹੂੰ ਠੀਕ ਹੈ ਨਾ। ਚਾਹੇ ਇੱਥੇ ਕੋਈ ਚੀਜ਼ ਸਾਹਮਣੇ ਆ ਵੀ ਜਾਂਦੀ ਹੈ, ਬਾਣੀ ਦਾ ਪਹਿਰਾ ਕਰ ਦਈਦਾ ਉਸੇ ਵੇਲੇ। ਇੱਥੇ ਤਾਂ ਵੈਸੇ ਕਿਸੇ ਨੂੰ ਕੋਈ ਆ ਨਹੀਂ ਸਕਦਾ, ਤੇ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ, ਕਿਉਂਕਿ ਜੋ ਜਿੱਥੇ ਬਾਣੀ ਨਿਤਨੇਮ ਹੁੰਦਾ ਉੱਥੇ ਖੁਦ ਅਕਾਲ ਪੁਰਖ ਦਾ ਵਾਸਾ ਹੁੰਦਾ। ਸੋ ਕਹਿਣ ਦਾ ਮਤਲਬ ਤਕੜੇ ਹੋ ਕੇ ਬਾਣੀ ਪੜ੍ਹੋ, ਜੇ ਬਾਣੀ ਪੜ੍ਹੋਗੇ ਫਿਰ ਫਾਇਦਾ ਹੋਵੇਗਾ, ਨਹੀਂ ਤਾਂ ਕੁਛ ਫਾਇਦਾ ਨਹੀਂ ਹੋਵੇਗਾ। ਨਹੀਂ ਤਾਂ ਬਸ ਜਿਵੇਂ ਆਏ ਸੀ ਉਵੇਂ ਚਲੇ ਗਏ, ਖਾਲੀ ਹੱਥ, ਹੈ ਨਾ, ਜਿਵੇਂ ਖਾਲੀ ਹੱਥ ਆਏ ਸੀਗੇ ਉਵੇਂ ਹੀ ਚਲੇ ਗਏ। ਇਹ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ। ਸੋ ਤਕੜੇ ਹੋ ਕੇ ਬੰਦਗੀ, ਡਰਨਾ ਨਹੀਂ, ਡਰਨਾ ਕਿਸੇ ਤੋਂ ਨਹੀਂ, ਗੁਰੂ ਸਾਹਿਬ ਦੇ ਓਟ ਆਸਰੇ ਰਹਿਣਾ ਹੈ, ਗੁਰੂ ਸਾਹਿਬ ਕਿਰਪਾ ਕਰਨ। ਸੋ ਬਾਰਾਂ ਤੋਂ ਤਿੰਨ ਵਜੇ ਕੋਈ ਮਾੜੀਆਂ ਤਾਕਤਾਂ ਦਾ ਪਹਿਰਾ ਪੂਰਾ ਕੁਛ ਨਹੀਂ ਲੱਗਦਾ। ਇਹ ਜਿਨ੍ਹਾਂ ਨੇ ਵਹਿਮ ਪਾਏ ਨੇ ਉਹ ਨਲਾਇਕ ਨੇ ਇੱਕ ਨੰਬਰ ਦੇ। ਸ਼ਹੀਦੀ ਪਹਿਰੇ ਲੱਗੇ ਹੁੰਦੇ ਹਰ ਟਾਈਮ ਬਾਣੀ ਪੜ੍ਹਨ ਵਾਲਿਆਂ ਦੇ ਨਾਲ ਹੁੰਦੇ ਸ਼ਹੀਦ, ਠੀਕ ਹੈ। ਚੜ੍ਹਦੀ ਕਲਾ ਬਖਸ਼ਣ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।